ਮੇਰੇ ਬ੍ਰਦਰ ਸੀ।
ਬ੍ਰਦਰ ਸੀਗੇ?
ਹਾਂਜੀ।
ਤੇ ਕਿਸ ਤਰ੍ਹਾਂ ਡੈਥ ਹੋ ਗਈ, ਕੀ ਕਾਰਨ?
ਅਚਾਨਕ ਹੀ ਮੋਟਰ ਤੇ ਗਿਆ ਸੁਬਾਹ, ਉੱਥੋਂ ਉਹਨਾਂ ਨੂੰ ਬਿਜਲੀ ਲੱਗੀ।
ਹਾਂ। ਕੀ ਇੱਕ ਛੋਟਾ ਕਿਸਾਨ ਸੀਗਾ, ਕਿਸ ਤਰ੍ਹਾਂ? ਛੋਟਾ ਕਿਸਾਨ ਸੀਗਾ?
ਹਾਂਜੀ।
ਅੱਛਾ, ਤੇ ਗਏ ਡੈਥ ਹੋ ਗਈ?
ਹਾਂਜੀ।
ਕੀ ਕਰਨ ਗਏ ਸੀ?
ਪਾਣੀ ਲਾਉਣ ਲੱਗੇ ਸੀ ਮੋਟਰ ਚਲਾਉਣ ਲੱਗੇ, ਉੱਥੋਂ ਲਾਈਟ।
ਹੈਂ। ਮੋਟਰ ਅਚਾਨਕ ਬਿਜਲੀ ਲੱਗੀ, ਕਿਸ ਤਰ੍ਹਾਂ?
ਹਾਂਜੀ।
ਤੇ ਕਿੰਨਾ ਪਰਿਵਾਰ ਹੈ ਇਹਨਾਂ, ਮਤਲਬ ਜਿਹੜਾ ਉਹਨਾਂ ਨੂੰ ਸੰਭਾਲ ਰਿਹਾ ਸੀ?
ਦੋ ਕੁੜੀਆਂ ਤੇ ਇੱਕ ਬੇਟਾ ਉਹਨਾਂ ਦਾ, ਤੇ ਮੰਮੀ ਡੈਡੀ ਉਹਨਾਂ ਬਜ਼ੁਰਗ ਆ ਮੰਮੀ ਡੈਡੀ ਦਾ।
ਹੈਂ। ਅੱਛਾ, ਇਹੀ ਸਹਾਰਾ ਸੀਗਾ ਉਹਨਾਂ ਦਾ?
ਹਾਂਜੀ, ਇਹੀ ਸੀ। ਕੰਮ ਕਾਰ ਵੀ ਉਹੀ ਕਰਦੇ ਸੀ ਸਾਰਾ ਕੁਛ।
ਹੂੰ ਹੂੰ।
ਸੰਭਾਲ ਹੀ ਇਹਨਾਂ ਨੂੰ ਵੈਸੇ।
ਇਹ ਡੈਥ ਕਿਵੇਂ, ਰਾਤ ਨੂੰ ਗਏ ਜਾਂ ਸਵੇਰੇ ਗਏ?
ਸੁਬਾਹ ਗਏ ਸੀ।
ਸਵੇਰੇ ਗਏ ਨੇ ਪਾਣੀ ਲਾਉਣ, ਉਸ ਤੋਂ ਬਾਅਦ ਤੁਹਾਨੂੰ ਕੀ ਮੈਸੇਜ ਆਇਆ?
ਹਾਂਜੀ। ਮੈਸੇਜ ਇਹੀ ਆਇਆ ਕਿ ਬਿਜਲੀ ਲੱਗ ਗਈ, ਉਹਨਾਂ ਦੀ ਡੈਥ ਹੋ ਗਈ।
ਬਿਜਲੀ ਲੱਗ ਗਈ।
ਹਾਂਜੀ।
ਤੇ ਤੁਸੀਂ ਫਿਰ ਹਸਪੀਟਲ ਲੈ ਕੇ ਗਏ?
ਨਹੀਂ, ਬਸ ਉੱਥੇ ਹੀ ਡੈਥ ਹੋ ਗਈ। ਬਾਗੀ ਚ ਲੈ ਕੇ ਗਿਆ, ਪਰ ਉਹ ਕਹਿੰਦੇ ਡੈਥ ਹੋ ਗਈ ਉਹਨਾਂ ਦੀ।
ਆਪ ਡੈਥ ਹੋ ਗਈ।
ਹਾਂਜੀ।
ਸਰਕਾਰ ਤੋਂ ਤੁਹਾਡੀ ਕੋਈ?
ਸਰਕਾਰ ਤੋਂ ਇਹੀ ਮੰਗ ਹੈ ਕਿ ਉਹਨਾਂ ਦੀਆਂ ਬੇਟੀਆਂ ਨੇ ਦੋ, ਇੱਕ ਉਹਨਾਂ ਦਾ ਬੇਟਾ ਹੈ, ਤੇ ਉਹਨਾਂ ਨੂੰ ਇੱਕ ਵਧੀਆ ਸਹੂਲਤ ਦਿੱਤੀ ਜਾਵੇ।
ਹਾਂ, ਕੋਈ
ਸਰਕਾਰ ਉਹਨਾਂ ਨੂੰ ਜੋ ਵੀ ਮੰਗਾਂ ਉਹਨਾਂ ਦੀਆਂ ਬੇਟੀਆਂ ਦੀਆਂ ਪੂਰੀਆਂ ਕੀਤੀਆਂ ਜਾਣ ਉਹਨਾਂ ਦੀਆਂ।
ਮੇਰੇ ਪਾਪਾ ਸੀਗੇ, ਨਛੱਤਰ ਉਹਨਾਂ ਦਾ ਨਾਮ, ਮੇਰਾ ਸਨਾ ਹੈ।
ਹਾਂ।
ਪਾਪਾ ਸੀਗੇ ਮੇਰੇ।
ਹਾਂ, ਕੀ ਕਰਨ ਗਏ ਸੀ?
ਖੇਤੀ 'ਚ ਗਏ ਸੀ, ਕੰਮ ਕਰ ਰਹੇ ਸੀ ਉੱਥੇ ਲਾਈਟ ਲੱਗ ਗਈ ਅਚਾਨਕ।
ਹੈਂ।
ਹਾਂਜੀ।
ਡੈਥ ਹੋ ਗਈ?
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ ਫਿਰ?
ਇਹ ਮੰਗਦੇ ਕਿ ਸਰਕਾਰ ਸਾਨੂੰ ਕੋਈ ਸਹੂਲਤ ਦੇਵੇ।
ਤੁਸੀਂ ਕਿ
ਸਾਡਾ ਆਸਰਾ ਉਹੀ ਸੀ, ਗਿਆ ਚਲਾ।
ਤੁਸੀਂ ਇੱਕ ਲੜਕੀ ਹੋਣ ਦੇ ਨਾਤੇ ਕਿੰਨੀਆਂ ਭੈਣਾਂ ਤੇ ਕਿੰਨੇ?
ਦੋ ਸਿਸਟਰ ਹੈ, ਵੱਡੇ ਨੇ, ਮੈਂ ਛੋਟੀ ਹਾਂ।
ਉਹੀ ਸਹਾਰਾ ਹੈ।
ਹਾਂਜੀ।
ਤੇ ਹੁਣ ਮੰਗ ਹੈ ਤੁਹਾਡੀ ਸਰਕਾਰ ਤੋਂ? ਕੀ ਮੰਗ?
ਕੁਛ ਵੀ ਨਹੀਂ, ਕੋਈ ਸਹੂਲਤ ਦੇ ਦੇਣ ਸਾਨੂੰ ਕੁਛ।
ਰਤਨੇ ਕੀ ਲੱਗਦੇ ਸੀ ਤੁਹਾਨੂੰ?
ਮੇਰਾ ਬ੍ਰਦਰ ਸੀ ਵੱਡਾ।
ਤੁਹਾਡੇ ਤੋਂ ਵੱਡਾ ਹੈਗਾ?
ਹਾਂਜੀ।
ਕਿੰਨੀ ਉਮਰ ਸੀ ਤੇ ਕੀ ਨਾਮ ਸੀ?
ਉਹਦਾ ਨਾਂ ਨਛੱਤਰ ਸੀ ਵੀ 38 ਸਾਲ ਉਮਰ ਸੀ।
ਹੂੰ ਹੂੰ।
ਉਹ ਮੇਰੇ ਤੋਂ ਵੱਡਾ ਸੀ ਤੇ ਵੀ ਅਸੀਂ ਅਲੱਗ-ਅਲੱਗ ਰਹਿੰਦੇ। ਵੀ ਘਰ ਦਾ ਉਹਨਾਂ ਦਾ ਮੋਢੀ ਉਹੀ ਸੀਗਾ ਜੋ ਦੁਨੀਆ ਤੋਂ ਚਲਾ ਗਿਆ। ਵੀ ਅਸੀਂ ਸਰਕਾਰ ਤੋਂ ਇਹੀ ਮੰਗ ਕਰਨੇ ਆ ਵੀ ਉਹਦੇ ਬੱਚਿਆਂ ਨੂੰ ਜ਼ਰੂਰ ਨੌਕਰੀ ਮਿਲੇ। ਕਿਉਂ ਦੋ ਬੇਟੀਆਂ, ਇੱਕ ਬੇਟਾ।
ਕਿੰਨੇ ਬੱਚੇ ਸੀ? ਦੋ ਬੇਟੀਆਂ, ਇੱਕ ਬੇਟਾ।
ਹਾਂਜੀ।
ਵੱਡੇ ਸੀਗੇ?
ਹਾਂਜੀ ਹਾਂਜੀ।
ਪੜ੍ਹਦੇ ਸੀਗੇ?
ਹਾਂਜੀ।
ਅੱਛਾ ਅੱਛਾ, ਤੇ ਉਹਦੇ ਅਚਾਨਕ ਕਿਸਾਨ ਛੋਟਾ ਹੀ ਵੱਡਾ ਹੈ?
ਛੋਟਾ ਕਿਸਾਨ ਸੀ ਨਾ, ਵੀ ਖੇਤਾਂ ਨੂੰ ਪਾਣੀ ਲਾਉਣ ਗਿਆ ਅੰਦਰ ਮੋਟਰ ਤੇ, ਅਚਾਨਕ ਲਾਈਟ ਲੱਗ ਗਈ।
ਹਾਂ ਹਾਂ।
ਕਰੀਬ 7:45 ਦਾ ਟਾਈਮ ਸੀਗਾ। ਸਾਨੂੰ ਪਤਾ ਲੱਗਾ ਵੀ 9:30 ਵਜੇ ਪਤਾ ਲੱਗਾ।
ਡੈਥ।
ਅਸੀਂ ਬਾਗੀ ਹਸਪੀਟਲ ਲੈ ਕੇ ਗਏ।
ਹੂੰ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ?
ਬਚਾਉਣ ਦੀ ਕੋਸ਼ਿਸ਼ ਆਪਦੀ ਪੂਰੀ ਬਾਹ ਲਾਈ, ਪਰ ਉਹਨਾਂ ਅੱਗੋਂ ਇਹ ਕਹਿ ਵੀ ਡੈਥ ਹੋ ਚੁੱਕੀ।
ਹੂੰ ਹੂੰ
ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਵੀ ਉਹਦੀਆਂ ਬੱਚੀਆਂ ਨੂੰ ਵੀ ਕੋਈ ਨੌਕਰੀ ਜਾਂ ਕੋਈ ਸਹੂਲਤ ਦਿੱਤੀ ਜਾਵੇ। ਮੈਂ ਉਹਦਾ ਛੋਟਾ ਬ੍ਰਦਰ ਹੈ, ਮੈਂ ਆਪ ਹੈਂਡੀਕੈਪ ਹਾਂ। ਵੀ ਇਹਨਾਂ ਨੂੰ ਸਰਕਾਰ ਕੋਈ ਮੁਆਵਜ਼ਾ, ਕੋਈ ਅੱਛਾ ਬੱਚਿਆਂ ਨੂੰ ਪਾਲਣ ਪੋਸ਼ਣ ਹੋਵੇ।
ਮੇਰਾ ਬੇਟਾ ਸੀ।
ਤੇ ਕਿੰਨੀ ਕੁ ਉਮਰ ਸੀ?
ਉਹਦੀ ਉਮਰ ਹੈਗੀ 38 ਸਾਲ ਦੀ।
ਤੇ ਕੀ ਨਾਂ ਕੀ ਸੀਗਾ?
ਨਛੱਤਰ ਸਿੰਘ।
ਨਛੱਤਰ ਸਿੰਘ। ਤੇ ਵਿਆਹ ਸੀਗਾ?
ਹਾਂਜੀ, ਦੋ ਗੁੱਡੀਆਂ ਤੇ ਇੱਕ ਮੁੰਡਾ ਹੈ।
ਤੇ ਕੀ ਕਰਦਾ ਕੀ?
ਖੇਤੀਬਾੜੀ।
ਹੋਇਆ ਕੀ?
ਮੋਟਰ ਚਲਾਉਣ ਗਿਆ ਸੀ ਤੇ ਉੱਥੇ ਉਹਨੂੰ ਲਾਈਟ ਲੱਗ ਗਈ।
ਮੋਟਰ ਚਲਾਉਣ ਗਿਆ ਸੀ?
ਹਾਂਜੀ।
ਖੇਤਾਂ 'ਚ ਖੇਤੀ ਕਰ ਰਿਹਾ ਸੀਗਾ?
ਹਾਂਜੀ।
ਕਿ ਬਿਜਲੀ ਅਚਾਨਕ ਕਿਵੇਂ ਆ ਗਈ?
ਪਤਾ ਨਹੀਂ ਹੁਣ ਕੀ ਬਣਿਆ ਉਹਨੂੰ, ਜਦੋਂ ਅੰਦਰ ਮੋਟਰ ਚਲਾਉਣ ਗਿਆ ਤੇ ਉੱਥੇ ਅਚਾਨਕ ਹੀ ਬੱਤੀ ਲੱਗ ਗਈ ਤੇ ਉੱਥੇ ਹੀ ਡਿੱਗ ਪਿਆ। ਅਸੀਂ ਤਾਂ ਵੇਖਿਆ ਘੰਟੇ 2 ਘੰਟੇ ਬਾਅਦ।
ਕੀ ਲਟਕਿਆ ਪਿਆ ਸੀਗਾ?
ਹਾਂਜੀ।
ਅੱਛਾ, ਜਦੋਂ ਦੇਖਿਆ ਕੀ ਹੋਇਆ ਸੀ, ਮੁੜ ਕੇ ਲੈ ਕੇ ਗਏ ਕਿਤੇ ਗਏ?
ਕਿ ਲੈ ਕੇ ਗਿਆ ਸੀ ਬਾਗੀ ਦੇ ਹਸਪੀਟਲ, ਪਰ ਉਹਨਾਂ ਕਿਹਾ ਮਰਿਆ ਘੋਸ਼ਿਤ ਕਰ ਦਿੱਤਾ।
ਹੂੰ ਹੂੰ ਡੈਥ ਹੋ ਚੁੱਕੀ ਹੈ।
ਹਾਂਜੀ।
ਹੁਣ ਕੀ ਮੰਗ ਹੈ ਸਰਕਾਰ?
ਹੁਣ ਅਸੀਂ ਆਨੇ ਵੀ ਸਾਨੂੰ ਕੋਈ ਸਰਕਾਰ ਮਦਦ ਹੁੰਦੀ ਤਾਂ ਕਰੇ ਸਾਡੀ।
ਜ਼ਮੀਨ ਕਿੰਨੀ ਸੀ ਉਹਦੀ?
ਜ਼ਮੀਨ ਹੈਗੀ ਸਾਡੇ ਕੋਲ 8 ਕਿੱਲੇ।
ਆਪਣੀ ਸੀ?
ਹਾਂ, ਉਹ ਵੀ ਸਰਕਾਰੀ ਹੈ, ਕੱਚੀ ਪੈਲੀ ਹੈ, ਪੱਕੀ ਨਹੀਂ।
ਖੇਤਾਂ 'ਚ ਖੇਤੀ ਕਰ ਰਿਹਾ ਸੀਗਾ?
ਹਾਂਜੀ।
ਠੀਕ, ਉਹਨੂੰ ਮੰਗ ਹੈ ਸਰਕਾਰ ਕੋ ਮਦਦ ਕਰੇ।
ਸਰਕਾਰ ਕੋਲੋਂ ਮੰਗਦੇ ਹਾਂ ਵੀ ਸਾਡੀ ਸਹੂਲਤ ਕਰੇ, ਦੋ ਬੱਚੀਆਂ ਨੇ, ਇੱਕ ਲੜਕਾ ਹੈ।
ਹੂੰ।
ਸਾਨੂੰ ਕੋਈ ਸਹੂਲਤ ਦੇਵੇ ਇਹਨਾਂ ਦੀ।
ਉਹਨਾਂ ਦਾ ਪਾਲਣ ਪੋਸ਼ਣ ਉਹੀ ਕਰਦਾ ਸੀ ਸਾਰਾ?
ਹਾਂਜੀ, ਮੇਰੀ ਤਾਂ ਕੋਈ ਗੋਡਿਆਂ ਤੇ ਨਹੀਂ ਤੁਰਿਆ ਜਾਂਦਾ, ਮੈਂ ਤਾਂ ਬੁੱਢਾ ਹੋ ਗਿਆ।
ਹੂੰ ਹੂੰ
ਤੇ ਵੀ ਕੰਮ ਸਾਰਾ ਉਹੀ ਕਰਦਾ ਸੀ।
ਕਿੰਨੇ ਬੱਚੇ ਨੇ?
ਹੈਂ?
ਕਿੰਨੇ ਬੱਚੇ ਨੇ ਉਹਦੇ?
ਉਹਦੇ ਬੱਚੇ ਦੋ।
ਛੋਟੇ ਨੇ?
ਦੋ ਲੜਕੀਆਂ ਤੇ ਇੱਕ ਲੜਕਾ ਹੈ। ਉਹ ਛੋਟੇ ਨੇ, 12ਵੀਂ ਚ ਪੜ੍ਹਦੀ ਤੇ 10ਵੀਂ ਚ ਪੜ੍ਹਦੀ, ਉਹ 9ਵੀਂ ਚ ਮੁੰਡਾ ਪੜ੍ਹਦਾ।
ਛੋਟੇ। ਹੂੰ। ਤੇ ਸਰਕਾਰੀ ਮਦਦ ਜਿਹੜੀ ਮਿਲਣੀ ਚਾਹੀਦੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।